ਜੇ ਤੁਹਾਡੀ ਉਮਰ ਅਠਾਰਾਂ ਸਾਲ ਤੋਂ ਪੱਚੀ ਸਾਲ ਦੇ ਵਿੱਚ ਆ ਤੇ ਤੁਸੀਂ Jio ਦਾ ਸਿਮ ਵਰਤਦੇ ਹੋ, ਤੁਸੀਂ ਆਪਣੇ Jio ਦੇ ਨੰਬਰ ਦੇ ਵਿੱਚ ਤਿੰਨ ਸੌ ਉਣੰਜਾ ਰੁਪਏ ਦਾ ਰੀਚਾਰਜ ਕਰਵਾਉਂਦੇ ਹੋ ਜਾਂ ਫਿਰ ਕੋਈ ਵੀ ਫਾਈਵ ਜੀ ਅਨਲਿਮਟਿਡ ਦਾ ਰੀਚਾਰਜ ਕਰਵਾਉਂਦੇ ਹੋ, ਤਾਂ ਤੁਸੀਂ ਵੀ ਜਲਦੀ ਜਲਦੀ Jio ਦੀ ਇਸ ਸਕੀਮ ਦਾ ਫਾਇਦਾ ਚੱਕ ਲਓ, ਜਿਸ ਦੇ ਵਿੱਚ ਤੁਸੀਂ ਆਪਣਾ ਪੂਰੇ ਪੈਂਤੀ ਹਜ਼ਾਰ ਦਾ ਫਾਇਦਾ ਕਰ ਸਕਦੇ ਹੋ, ਕਿਉਂਕਿ Jio ਨੇ ਹੁਣ ਇੱਕ ਬਹੁਤ ਵੱਡਾ ਆਫਰ ਦੇ ਦਿੱਤਾ ਜਿਸ ਦੇ ਵਿੱਚ ਤੁਸੀਂ ਪੂਰੇ ਅਠਾਰਾਂ ਮਹੀਨੇ ਫ੍ਰੀ ਦੇ ਵਿੱਚ ਇਸ ਸਕੀਮ ਦਾ ਫਾਇਦਾ ਲੈ ਸਕਦੇ ਹੋ। ਸੋ ਕੀ ਹੈ ਇਹ ਸਕੀਮ, ਤੁਸੀਂ ਕਿਵੇਂ ਇਸ ਦਾ ਫਾਇਦਾ ਲੈ ਸਕਦੇ ਹੋ? ਤੁਸੀਂ ਸਭ ਤੋਂ ਪਹਿਲਾਂ ਆਪਣੇ ਫੋਨ ਦੇ ਵਿੱਚ My Jio app install ਕਰ ਲੈਣੀ ਆ ਜੇ ਤੁਸੀਂ Jio ਦਾ ਨੰਬਰ ਚਲਾਉਂਦੇ ਹੋ। ਜੇ ਤੁਹਾਡੇ ਫੋਨ ਦੇ ਵਿੱਚ ਆਲਰੇਡੀ My Jio app install ਹੈਗੀ ਆ ਤਾਂ ਤੁਸੀਂ ਇਸ ਨੂੰ ਅਪਡੇਟ ਕਰ ਲੈਣਾ। ਅਪਡੇਟ ਕਰਨ ਤੋਂ ਬਾਅਦ ਜਦੋਂ ਤੁਸੀਂ ਆਪਣੇ ਫੋਨ ਦੇ ਵਿੱਚ My Jio app open ਕਰੋਗੇ ਤਾਂ ਤੁਸੀਂ ਇੱਥੇ ਦੇਖ ਸਕਦੇ ਹੋ, ਤੁਹਾਨੂੰ ਉੱਪਰ ਲਿਖਿਆ ਹੋਇਆ ਦਿਖਾਈ ਦੇ ਦੇਣਾ Pro Plan of Google Gemini free. ਸੋ ਜਦੋਂ ਵੀ ਤੁਸੀਂ ਆਪਣੀ ਐਪ ਓਪਨ ਕਰੋਗੇ, ਤੁਹਾਨੂੰ ਇਹ ਵਾਲਾ ਆਪਸ਼ਨ ਇੱਥੇ ਦਿਖਾਈ ਦੇ ਦੇਣਾ ਹੈ। ਇਸ ਦੇ ਵਿੱਚ ਤੁਸੀਂ ਅੱਗੇ ਦੇਖ ਸਕਦੇ ਹੋ ਲਿਖਿਆ ਹੋਇਆ "Register now to get eighteen month pro plan Google Gemini for free". ਥੱਲੇ ਲਿਖਿਆ ਹੋਇਆ ਰਜਿਸਟਰ ਇੰਟਰਸਟ। ਸੋ Jio ਨੇ ਕੀ ਕੀਤਾ, ਜਿਹੜਾ Google ਦਾ Gemini A I model ਆ, ਉਸ ਦਾ ਅਠਾਰਾਂ ਮਹੀਨੇ ਦਾ ਸਬਸਕ੍ਰਿਪਸ਼ਨ ਤੁਹਾਨੂੰ ਫ੍ਰੀ ਦੇ ਵਿੱਚ ਦੇ ਰਹੀ ਆ। ਇਹ Jio ਦਾ ਇੱਕ ਆਫਰ ਆ। ਇਹ ਆਫਰ ਉਹਨਾਂ ਨੂੰ ਮਿਲਣਾ ਹੈ ਜਿਨ੍ਹਾਂ ਦੀ ਉਮਰ ਅਠਾਰਾਂ ਸਾਲ ਤੋਂ ਪੱਚੀ ਸਾਲ ਦੇ ਵਿੱਚ ਆ ਤੇ ਜਿਹੜੇ ਆਪਣੇ Jio ਦੇ ਨੰਬਰ ਦੇ ਵਿੱਚ ਤਿੰਨ ਸੌ ਉਣੰਜਾ ਰੁਪਏ ਦਾ ਰੀਚਾਰਜ ਕਰਵਾਉਂਦੇ ਨੇ ਜਾਂ ਫਿਰ ਕੋਈ ਵੀ ਫਾਈਵ ਜੀ ਅਨਲਿਮਟਿਡ ਦਾ ਰੀਚਾਰਜ ਕਰਵਾਉਂਦੇ ਨੇ, ਤੇ ਤੁਹਾਨੂੰ Jio ਇਹ ਅਠਾਰਾਂ ਮਹੀਨੇ ਲਈ ਬਿਲਕੁਲ ਫ੍ਰੀ ਵਰਤਣ ਨੂੰ ਦੇ ਰਹੀ ਆ। ਉਸ ਦੇ ਲਈ ਤੁਸੀਂ ਕੀ ਕਰਨਾ, ਤੁਸੀਂ ਇੱਥੇ ਦੇਖ ਸਕਦੇ ਹੋ ਲਿਖਿਆ ਹੋਇਆ ਰਜਿਸਟਰ ਇੰਟਰਸਟ, ਤੁਸੀਂ ਇਸ ਦੇ ਉੱਪਰ ਕਲਿੱਕ ਕਰ ਦੇਣਾ। ਸੋ ਇਸ ਉੱਪਰ ਕਲਿੱਕ ਕਰਨ ਤੋਂ ਬਾਅਦ ਦੇਖ ਸਕਦੇ ਹੋ ਇਹਨਾਂ ਵੱਲੋਂ ਇੱਕ "Thank you for your interest" ਲਿਖਿਆ ਹੋਇਆ ਆ ਗਿਆ ਤੇ ਥੱਲੇ ਓਕੇ ਦਾ ਬਟਨ ਆ ਗਿਆ। ਤੁਸੀਂ ਓਕੇ ਤੇ ਕਲਿੱਕ ਕਰ ਦੇਣਾ ਹੈ। ਸੋ ਬਹੁਤ ਸਾਰੀਆਂ ਵੀਡੀਓ ਦੇ ਵਿੱਚ ਇਹ ਵੀ ਕਿਹਾ ਜਾ ਰਿਹਾ ਕਿ ਜਦੋਂ ਤੁਸੀਂ ਓਕੇ ਤੇ ਕਲਿੱਕ ਕਰ ਦਿੰਦੇ ਹੋ ਤਾਂ ਇਹ ਸਬਸਕ੍ਰਿਪਸ਼ਨ ਤੁਹਾਨੂੰ ਅਠਾਰਾਂ ਮਹੀਨੇ ਵਾਲਾ ਮਿਲ ਜਾਂਦਾ, ਪਰ ਇਹ ਤੁਹਾਨੂੰ ਇੱਥੇ ਨਹੀਂ ਮਿਲਦਾ। ਇਸ ਲਈ ਮੈਂ ਤੁਹਾਨੂੰ ਕਹਿਣਾ ਹੁੰਦਾ ਕਿ ਪਹਿਲਾਂ ਪੂਰੀ ਵੀਡੀਓ ਦੇਖ ਲਿਆ ਕਰੋ, ਸਹੀ ਜਾਣਕਾਰੀ ਲੈ ਲਿਆ ਕਰੋ, ਉਦੋਂ ਬਾਅਦ ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਂਦਾ ਹੈ। ਸੋ ਇੱਥੇ ਤੁਸੀਂ ਦੇਖ ਸਕਦੇ ਹੋ ਇਹਨਾਂ ਦਾ ਲਿਖਿਆ ਹੋਇਆ ਏ, ਇਹਦੇ ਵਿੱਚ ਲਿਖਿਆ ਹੋਇਆ "We have received your request to Google Gemini offer from Jio. We will get in touch with you on the next step in a few days." ਸੋ ਇਹਦੇ ਵਿੱਚ Jio ਵਾਲੇ ਕੀ ਕਹਿ ਰਹੇ ਨੇ ਕਿ ਉਹ ਤੁਸੀਂ ਇੱਥੇ ਆਪਣਾ ਇੰਟਰਸਟ ਸਬਮਿਟ ਕਰਤਾ, ਉਹਨਾਂ ਕੋਲ ਤੁਹਾਡੀ ਰਿਕੁਐਸਟ ਚਲੇਗੀ ਤੇ ਕੁਝ ਦਿਨਾਂ ਬਾਅਦ ਉਹ ਤੁਹਾਨੂੰ ਕੋਈ ਹੋਰ ਸਟੈਪ ਅੱਗੇ ਕਰਨ ਨੂੰ ਕਹਿ ਸਕਦੇ ਨੇ। ਜਦੋਂ ਤੁਸੀਂ ਉਹ ਸਟੈਪ ਕੰਪਲੀਟ ਕਰੋਗੇ, ਉਸ ਤੋਂ ਬਾਅਦ ਤੁਹਾਨੂੰ ਇਹ ਅਠਾਰਾਂ ਮਹੀਨੇ ਦਾ ਸਬਸਕ੍ਰਿਪਸ਼ਨ ਦਾ ਪਲਾਨ ਮਿਲਣਾ ਹੈ। ਸੋ ਹੋ ਸਕਦਾ ਹੈ ਇਸ ਤੋਂ ਬਾਅਦ ਕੋਈ ਐਕਟੀਵੇਟ ਦਾ ਤੁਹਾਨੂੰ ਆਪਸ਼ਨ ਆ ਜੇ ਜਾਂ ਕੋਈ ਕਲੇਮ ਕਰਨ ਦਾ ਆਪਸ਼ਨ ਆ ਜੇ। ਸੋ ਉਸ ਉੱਪਰ ਕਲਿੱਕ ਕਰਕੇ ਇਹ ਪਲਾਨ ਉਦੋਂ ਐਕਟੀਵੇਟ ਹੋਣਾ। ਇੱਥੇ ਓਕੇ ਦੇ ਉੱਪਰ ਜਦੋਂ ਆਪਾਂ ਕਲਿੱਕ ਕਰ ਦਿੰਨੇ ਆ, ਸੋ ਓਕੇ ਦੇ ਉੱਪਰ ਕਲਿੱਕ ਕਰਨ ਤੋਂ ਬਾਅਦ ਇਹ ਪਲਾਨ ਐਕਟੀਵੇਟ ਨਹੀਂ ਹੋਣਾ। ਤੁਸੀਂ ਦੇਖ ਸਕਦੇ ਹੋ ਇੱਥੇ ਦੁਬਾਰਾ ਫੇਰ ਤੋਂ ਇਹ ਲਿਖਿਆ ਹੋਇਆ ਆ ਗਿਆ Pro plan of Google Gemini free. ਸੋ ਜਦੋਂ ਉਹ ਅਗਲਾ ਸਟੈਪ ਤੁਹਾਨੂੰ ਕਰਨ ਨੂੰ ਕਹਿਣਗੇ, ਤੁਸੀਂ ਉਹ ਕੰਪਲੀਟ ਕੀਤਾ, ਉਸ ਤੋਂ ਬਾਅਦ ਤੁਹਾਡਾ ਇਹ ਪਲਾਨ ਐਕਟੀਵੇਟ ਹੋ ਜਾਣਾ ਹੈ। ਸੋ Google Gemini A I model ਹੈ ਕੀ ਆ? ਇਹਦੇ ਵਿੱਚ ਤੁਸੀਂ A I ਤੋਂ ਕੋਈ ਵੀ ਤਸਵੀਰ ਬਣਵਾ ਸਕਦੇ ਹੋ, ਕੋਈ ਵੀ ਵੀਡੀਓ ਬਣਵਾ ਸਕਦੇ ਹੋ, ਕੋਈ ਵੀ ਸਕ੍ਰਿਪਟ ਲਿਖਾਉਣੀ ਹੋਵੇ ਉਹ ਲਿਖਵਾ ਸਕਦੇ ਹੋ, ਕੋਈ ਚੀਜ਼ ਬਾਰੇ ਪੁੱਛਣਾ ਹੋਵੇ ਤੁਸੀਂ ਉਹ ਵੀ ਪੁੱਛ ਸਕਦੇ ਹੋ। ਇਸ ਦਾ ਸਭ ਤੋਂ ਵੱਡਾ ਫਾਇਦਾ ਕੀ ਆ ਕਿ ਜਦੋਂ ਤੁਸੀਂ ਇਹ ਪਲਾਨ ਤੁਹਾਨੂੰ ਮਿਲ ਜਾਂਦਾ ਹੈ ਤਾਂ ਤੁਹਾਨੂੰ ਦੋ T B ਦੀ ਕਲਾਊਡ ਸਟੋਰੇਜ ਮਿਲ ਜਾਂਦੀ ਹੈ, ਜਿਹਦੇ ਵਿੱਚ ਤੁਸੀਂ ਆਪਣੀਆਂ ਫੋਟੋ, ਵੀਡੀਓ, ਡਾਕੂਮੈਂਟ, ਮੇਲਾਂ ਸਾਂਭ ਕੇ ਰੱਖ ਸਕਦੇ ਹੋ। ਦੋ T B ਦੀ ਕਲਾਊਡ ਸਟੋਰੇਜ ਬਹੁਤ ਜ਼ਿਆਦਾ ਹੁੰਦੀ ਹੈ, ਤੁਹਾਨੂੰ ਕੁਝ ਵੀ ਡਿਲੀਟ ਕਰਨ ਦੀ ਲੋੜ ਨਹੀਂ ਪੈਣੀ, ਤੁਸੀਂ ਉਸ ਦੇ ਵਿੱਚ ਆਪਣਾ ਸਾਰਾ ਡਾਟਾ ਸਾਂਭ ਕੇ ਰੱਖ ਸਕਦੇ ਹੋ। Jio ਨੇ ਇਹ ਸਕੀਮ ਦੇ ਦਿੱਤੀ ਕਿ ਜੋ ਵੀ Jio user ਨੇ ਜਾਂ Jio ਦਾ ਸਿਮ ਵਰਤਦੇ ਨੇ, ਉਹਨਾਂ ਨੂੰ ਅਠਾਰਾਂ ਮਹੀਨੇ ਇਹ ਪਲਾਨ ਬਿਲਕੁਲ ਫ੍ਰੀ ਮਿਲਣਾ ਹੈ। ਸੋ ਹੁਣੇ ਚੱਕੋ ਆਪਣੇ ਫੋਨ ਤੇ ਇਹ ਪਲਾਨ ਨੂੰ ਐਕਟੀਵੇਟ ਕਰੋ ਤੇ ਉਸ ਤੋਂ ਬਾਅਦ ਫਿਰ ਚਾਹੇ ਤੁਸੀਂ Google Gemini ਤੋਂ ਫੋਟੋ ਬਣਵਾਇਓ, ਚਾਹੇ ਤੁਸੀਂ ਵੀਡੀਓ ਬਣਵਾਇਓ, ਚਾਹੇ ਕੋਈ ਸਕ੍ਰਿਪਟ ਲਿਖਾਇਓ ਜਾਂ ਕੋਈ ਹੋਰ ਡਾਕੂਮੈਂਟ ਤਿਆਰ ਕਰਵਾ ਲਿਓ, ਜੋ ਵੀ ਤੁਸੀਂ ਕਰਵਾਉਣਾ ਚਾਹੁੰਦੇ ਹੋ ਉਹ ਤੋਂ ਕਰਵਾ ਸਕਦੇ ਹੋ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਯਾਰਾਂ ਦੋਸਤਾਂ ਤੱਕ, ਖਾਸ ਕਰ ਸਟੂਡੈਂਟਾਂ ਤੱਕ ਜਿਹੜੇ ਪੜ੍ਹਦੇ ਨੇ, ਜੋ ਸਕੂਲਾਂ ਕਾਲਜਾਂ ਵਿੱਚ ਪੜ੍ਹਦੇ ਨੇ, ਉਹਨਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਤੁਹਾਨੂੰ ਤੁਹਾਡੇ ਫੇਸਬੁੱਕ ਪੇਜ ਵਿੱਚ, YouTube channel ਵਿੱਚ, Instagram ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਆਉਂਦੀ ਆ ਤਾਂ ਤੁਸੀਂ ਮੈਨੂੰ ਮੈਸੇਂਜਰ ਵਿੱਚ ਮੈਸੇਜ ਕਰਿਓ, ਉੱਥੇ ਤੁਹਾਨੂੰ ਪੂਰੀ ਜਾਣਕਾਰੀ ਦਿੱਤੀ ਜਾਵੇਗੀ। ਸੋ ਜੇ ਫੇਸਬੁੱਕ ਤੇ ਦੇਖ ਰਹੇ ਹੋ ਫੋਲੋ ਕਰ ਲਿਓ, YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ।